ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਆ ਤੁਸੀਂ ਸਾਰੇ ਭਰਾ ਠੀਕ ਹੋਵੋਗੇ, ਜਾਨਵਰ ਸਾਰਿਆਂ ਦੇ ਫਿੱਟ ਹੋਣਗੇ, ਤੰਦਰੁਸਤ ਹੋਣਗੇ। ਸੋ ਦੋਸਤੋ, ਇੱਕ ਤੁਹਾਡੇ ਨਾਲ ਖੁਸ਼ਖਬਰੀ ਸਾਂਝੀ ਕਰਨੀ ਆ, ਜੋ ਆਪਣਾ ਕਾਫੀ ਦਿਨਾਂ ਤੋਂ ਉਪਰਾਲਾ ਚੱਲ ਰਿਹਾ ਸੀਗਾ ਮਾਘੀ ਮੇਲਾ ਮੁਕਤਸਰ ਸਾਹਿਬ ਵਿਖੇ ਘੋੜਿਆਂ ਦੀ ਮੰਡੀ ਲਵਾਉਣ ਬਾਰੇ, ਜਿਹੜੀ ਆਪਣੀ ਪੁਰਾਣੀ ਮੰਡੀ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ, ਉਹਦੇ ਸੰਬੰਧਿਤ ਕੱਲ੍ਹ ਜਿਹੜਾ ਤਿੰਨ ਤਰੀਕ ਨੂੰ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਸੀਗਾ। ਬਾਅਦ ਦੇ ਵਿੱਚ ਜਿਹੜੇ ਉੱਥੇ ਆਪਣੇ ਘੋੜਿਆਂ ਵਾਲੇ ਭਰਾ ਇਕੱਠੇ ਹੋਏ, ਕਾਫੀ ਗਿਣਤੀ ਦੇ ਵਿੱਚ ਸੱਜਣ ਇਕੱਠੇ ਹੋਏ ਸੀਗੇ, ਉਹਨਾਂ ਨੇ ਉਪਰਾਲਾ ਕੀਤਾ ਤੇ ਬਾਅਦ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ। ਸੋ ਉਹਨਾਂ ਦੇ ਧਿਆਨ ਦੇ ਵਿੱਚ, ਨੋਟਿਸ ਦੇ ਵਿੱਚ ਇਹ ਜਿਹੜਾ ਮੁੱਦਾ ਸੀਗਾ ਲਿਆਂਦਾ ਗਿਆ ਸੀ ਮੰਡੀ ਦੇ ਸੰਬੰਧਿਤ। ਉਹਨਾਂ ਨੇ ਫਿਰ ਕੱਲ੍ਹ ਭਰੋਸਾ ਦਿਵਾਇਆ ਸੀਗਾ ਵੀ ਅਸੀਂ ਜਿਹੜਾ ਤੁਹਾਡਾ ਇਹ ਮਸਲਾ ਗਾ ਪੰਜਾਬ ਸਰਕਾਰ ਦੇ ਧਿਆਨ 'ਚ ਦਵਾਵਾਂਗੇ, ਤੇ ਉਹਨਾਂ ਨੇ ਇਹ ਵੀ ਯਕੀਨ ਦਿੱਤਾ ਸੀ ਆਪਾਂ ਨੂੰ ਵੀ ਅਸੀਂ ਮੰਡੀ ਤੁਹਾਨੂੰ ਲਵਾ ਕੇ ਦੇਵਾਂਗੇ। ਸੋ ਉਸ ਸਬੰਧ ਦੇ ਵਿੱਚ ਜਿਹੜਾ ਮਿੱਤਰੋ ਅੱਜ ਨੋਟੀਫਿਕੇਸ਼ਨ ਆ ਉਹ ਜਾਰੀ ਹੋ ਚੁੱਕਿਆ ਗਾ ਪੰਜਾਬ ਸਰਕਾਰ ਬੰਨੀਓ, ਅੱਜ ਸ਼ਾਮ ਨੂੰ ਨੋਟੀਫਿਕੇਸ਼ਨ ਜਾਰੀ ਹੋਇਆ। ਸੋ ਅਸੀਂ ਸਾਰੇ ਸਮੁੱਚੇ ਘੋੜਾ ਪਾਲਕ ਵੀਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਕਿਉਂਕਿ ਕੱਲ੍ਹ ਵੀ ਉੱਥੇ ਜਦੋਂ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਸੀਗਾ, ਉੱਥੇ ਇੱਕ ਤਾਂ ਡੀਸੀ ਸਾਹਿਬ ਦੇ ਧਿਆਨ 'ਚ ਇਹ ਮਸਲਾ ਦਵਾਇਆ ਗਿਆ ਤੇ ਬਾਕੀ ਕੁਛ ਕੁ ਭਰਾ ਜਿਹੜੇ ਆਪਣੇ ਮੰਤਰੀ ਸਾਹਿਬ ਨੇ, ਜਿਨ੍ਹਾਂ ਦੇ ਇਹ ਵਿਭਾਗ ਅੰਡਰ ਆਉਂਦਾ ਗਾ, ਜਿਹੜਾ ਇਹ ਪਸ਼ੂ ਪਾਲਣ ਵਿਭਾਗ ਹੈਗਾ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦੇ ਕੋਲੇ ਅਪਰੋਚ ਕੀਤੀ ਕੁਛ ਆਪਣੇ ਘੋੜਿਆਂ ਵਾਲੇ ਭਰਾਵਾਂ ਨੇ ਕੱਲ੍ਹ। ਸੋ ਉੱਥੇ ਜਾ ਕੇ ਉਹਨਾਂ ਦੇ ਵੀ ਮਸਲਾ ਇਹ ਧਿਆਨ 'ਚ ਦਵਾਇਆ ਗਿਆ। ਸੋ ਉਹਨਾਂ ਨੇ ਇਹ 'ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਬਾਅਦ ਦੇ ਵਿੱਚ ਉਹਨਾਂ ਦੀ ਸਹਿਮਤੀ ਬਣ ਗਈ ਤੇ ਅੱਜ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਤਾ ਆ। ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਆਪਾਂ ਵਿੱਚ ਲਾਤਾ। ਇਹਦੇ ਵਿੱਚ ਜਿਹੜੀਆਂ ਮਾੜੀਆਂ ਮੋਟੀਆਂ ਉਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਮੰਡੀ ਦੇ ਸੰਬੰਧਿਤ, ਜਿਵੇਂ ਗਲੈਂਡਰ ਬਿਮਾਰੀ ਦਾ ਜ਼ਿਕਰ ਹੁੰਦਾ ਸੀਗਾ, ਸੋ ਉਹ ਹਦਾਇਤਾਂ ਦਾ ਮਿੱਤਰੋ ਆਪਾਂ ਪਾਲਣਾ ਕਰਨੀ ਹੈਗੀ। ਤੇ ਨੌ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਆਪਾਂ ਨੂੰ ਮੰਡੀ ਦੀ ਮਨਜ਼ੂਰੀ ਮਿਲੀ ਆ, ਤੇ ਹੁਣ ਸਾਰੇ ਵੀਰ ਤਿਆਰੀ ਖਿੱਚ ਲਓ। ਤੇ ਅਸੀਂ ਸਾਰੇ ਫਿਰ ਤੋਂ ਧੰਨਵਾਦ ਕਰਦੇ ਹਾਂ ਖਾਸ ਤੌਰ ਤੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਦਾ, ਜਿਨ੍ਹਾਂ ਨੇ ਆਪਾਂ ਨੂੰ ਮੰਡੀ ਲਵਾਉਣ ਬਾਰੇ ਮਨਜ਼ੂਰੀ ਦਿੱਤੀ ਆ ਦੋਸਤੋ, ਤੇ ਸਮੁੱਚੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਆਪਣੇ ਜਜ਼ਬਾਤਾਂ ਨੂੰ ਸਮਝਦੇ ਹੋਏ, ਆਪਣੇ ਇਸ ਕਿੱਤੇ ਨੂੰ ਸਮਝਦੇ ਹੋਏ, ਕਿਉਂਕਿ ਆਪਣੇ ਪੰਜਾਬ ਦਾ ਇਹ ਵੀ ਇੱਕ ਤਰ੍ਹਾਂ ਦਾ ਕਿੱਤਾ, ਜਿਵੇਂ ਆਪਾਂ ਜ਼ਿਮੀਂਦਾਰ ਭਰਾ ਸਾਰੇ ਖੇਤੀ ਕਰਦੇ ਹਾਂ, ਉਸੇ ਤਰ੍ਹਾਂ ਇਹ ਵੀ ਆਪਣਾ ਇੱਕ ਸਹਾਇਕ ਧੰਦਾ ਹੈਗਾ। ਇਹ ਚੀਜ਼ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਂਦੀ ਗਈ ਤੇ ਉਹਨਾਂ ਨੇ ਇਹਦੇ 'ਤੇ ਸਹਿਮਤੀ ਪ੍ਰਗਟਾਉਂਦੇ ਹੋਏ ਆਪਾਂ ਨੂੰ ਮੰਡੀ ਦੀ ਮਨਜ਼ੂਰੀ ਦੇ ਦਿੱਤੀ ਆ। ਸੋ ਸਾਰੇ ਘੋੜਾ ਪਾਲਕ ਵੀਰ ਹੁਣ ਆਪਦੀ ਤਿਆਰੀ ਖਿੱਚ ਲਓ ਦੋਸਤੋ, ਤੇ ਨੌ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਮੰਡੀ ਲੱਗਣੀ ਆ। ਜਿਨ੍ਹਾਂ ਨੇ ਵੀ ਕੋਈ ਆਪਦੇ ਜਾਨਵਰ ਲਿਆ ਕੇ ਵੇਚਣੇ ਆ ਜਾਂ ਕਿਸੇ ਨੇ ਖਰੀਦਣਾ ਗਾ ਜਾਨਵਰ, ਤੇ ਜਾਂ ਜਿਹਨੇ ਆਪਦੇ ਬਾਈ ਘੋੜੇ ਲੈ ਕੇ ਆਉਣੇ ਆ ਦਿਖਾਉਣ ਖਾਤਰ, ਹੁੰਮ ਹੁਮਾ ਕੇ ਸਾਰੇ ਵੀਰ ਪਹੁੰਚਣ ਤੇ ਤਿਆਰੀ ਖਿੱਚ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਇਹ ਮੈਸੇਜ ਆ ਸਾਰੇ ਜਿੰਨੇ ਵੀ ਆਪਣੇ ਬਾਹਰਲੀਆਂ ਸਟੇਟਾਂ ਦੇ ਹੋਰ ਬੰਦੇ ਆ ਉਹਨਾਂ ਦੇ ਤੱਕ ਪਹੁੰਚਦਾ ਹੋ ਸਕੇ ਬਾਈ, ਮੈਸੇਜ ਲੱਗ ਸਕੇ ਉਹਨਾਂ ਨੂੰ। ਕਿਉਂਕਿ ਜਿਹੜੇ ਬੰਦੇ ਨੇ ਦੂਜੀ ਸਟੇਟ 'ਚ ਮੰਡੀ 'ਤੇ ਜਾਣਾ ਹੁੰਦਾ, ਉਹਨੂੰ ਬਾਈ ਕਾਫੀ ਦਿਨ ਪਹਿਲਾਂ ਤਿਆਰੀ ਕਰਨੀ ਪੈਂਦੀ ਆ, ਤੇ ਕੋਈ ਐ ਨਹੀਂ ਮੌਕੇ ਵਾਲਾ ਬੰਦਾ ਜਿਹੜਾ ਨੇੜੇ ਵਾਲਾ ਹੁੰਦਾ ਉਹ ਤਾਂ ਚੱਲ ਇੱਕ ਅੱਧਾ ਦਿਨ ਪਹਿਲਾਂ ਹੀ ਆਪਦੀ ਤਿਆਰੀ ਕਰ ਲੈਂਦਾ, ਕੋਈ ਸਮੱਸਿਆ ਨਹੀਂ ਹੁੰਦੀ। ਸੋ ਦੂਰ ਵਾਲਿਆਂ ਨੇ ਆਪਦਾ ਕੋਈ ਟਰਾਂਸਪੋਰਟੇਸ਼ਨ ਦਾ ਵੀ ਕਰਨਾ ਹੁੰਦਾ ਸਿਸਟਮ ਸਾਰਾ, ਤੇ ਬਾਕੀ ਸਮਾਨ ਸੱਲੇ ਦਾ, ਜਾਨਵਰਾਂ ਦੀ ਤਿਆਰੀ ਵਿਆਰੀ ਕਰਨੀ ਹੁੰਦੀ ਆ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਭਰਾ ਤੱਕ ਆਪਣਾ ਮੈਸੇਜ ਲੱਗ ਸਕੇ। ਤੇ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿੰਨੇ ਵੀ ਭਰਾ ਮੁਕਤਸਰ ਮੰਡੀ ਤੇ ਪਹੁੰਚੇ ਸੀਗੇ ਤੇ ਆਪਦਾ ਟਾਈਮ ਚੋਂ ਟਾਈਮ ਕੱਢ ਕੇ ਆਏ ਸੀ। ਜਿਵੇਂ ਦੇਖਿਆ ਸੀਗਾ ਵੀ ਆ ਹੁਣ ਡੀਜ਼ਲ ਦੀ ਵੀ ਅੱਜ ਕੱਲ੍ਹ ਸਮੱਸਿਆ ਚੱਲ ਰਹੀ ਆ, ਪਰ ਉਹ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਫਿਰ ਵੀ ਸਾਰੇ ਭਰਾ ਪਹੁੰਚੇ ਉੱਥੇ ਤੇ ਆਪਦੀ ਜ਼ਿੰਮੇਵਾਰੀ ਸਮਝ ਕੇ ਆਏ, ਫਰਜ਼ ਸਮਝ ਕੇ ਆਏ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ, ਤੇ ਕਰ ਲਓ ਫਿਰ ਤਿਆਰੀ, ਨੌ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਮੰਡੀ ਲੱਗੂਗੀ ਤੇ ਮਿਲਦੇ ਹਾਂ ਫਿਰ ਮੰਡੀ ਤੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।